ਪਹਿਲੀ ਗੇਲਾ ਦੇ ਕਣ ਹੁਣ ਪੈਸੇ ਨਿਕਲ ਜਾਂਦੇ ਹੁਣ ਪੁੱਛਣ ਵਾਸਤੇ ਹੁਣ ਪਹਿਲਾ ਕਣ ਪਹਿਲੀ ਗੇਲਾ ਦੇ ਹੁਣ ਪੈਸੇ ਘਰੋਂ ਨਿਕਲ ਜਾਂਦੇ ਹੁਣ ਪੁੱਛਣ ਵਾਸਤੇ ਹੁਣ ਇੱਥੋਂ ਆਇਆ ਬੱਕਰਾ ਐ ਬੱਕਰਾ ਪੂਰੇ ਗੁੱਬੇ ਨੂੰ ਐ ਬੱਕਰਾ ਪੈਸੇ ਨਿਕਲ ਜਾਂਦੇ ਨੇ ਚੱਲੀ ਫੱਕਰਾ ਕੀ ਹੋ ਗਿਆ ਜਿਹੜਾ ਦੁੱਖਾਂ ਦੇ ਰਾਹ ਤੇ ਸੁੱਖ ਨੂੰ ਜੱਲ ਜੇ ਬੰਦੇ ਹੋ ਜਣਾ ਹੋਵੇ ਫਕਰਾਂ ਇੱਕ ਦੋ ਤਿੰਨ ਤਿੰਨ ਗਿਲਾ ਤਾਂ ਨਹੀਂ ਨਿਕਲ ਗਏ ਯਾਰ ਇਧਰ ਮੂੰਹ ਕਰ ਲੋ ਤੁਸੀਂ ਤੇ ਕਹਿੰਦੇ ਸਾਨੂੰ ਇਧਰ ਮੂੰਹ ਕਰਕੇ ਬੈਠੋ ਗੰਦ ਤੇ ਛੜਕਾ ਕੇ ਇਹਨੂੰ ਪੈਂਦਾ ਹੁੰਦਾ ਦੀ ਬੱਕਰਾ ਤੈਨੂੰ ਪੈਂਦਾ ਸੀ ਪੀਰ ਦੀ ਲਾਲਾ ਨੇ ਪੀਰ ਦੀ ਸੇਵਾ ਕੌਣ ਕਰਦਾ ਸੀ ਤੁਸੀਂ ਕਰਦਾ ਕਿਸੇ ਨੇ ਹਾਂ ਕਮਾਰੀਆ ਕਹਿੰਦਾ ਹਾਂ ਕਰ ਮਾਰ ਮੜ ਜੀ ਚੱਲ ਬਾਬਾ ਓਏ ਏ ਕੰਨਾਂ ਨੂੰ ਬੰਦ ਹੋ ਜਾਣ ਹਾਰ ਤੇ ਰੋਡ ਦੇ ਦੇਗਾ ਐ ਬਾਬੇ ਕਿਰਪਾ ਕਰਦੇ ਆਏ ਥਹੀਂ ਆ ਦੰਦਾ ਦੀ ਤੈਨੂੰ ਵੀ ਚੱਕ ਓਏ ਕਿੰਨੀਆਂ ਲੈਣੀਆਂ ਨੇ ਆਏ ਥੱਬੇ ਦੰਦਾ ਦੀ ਕਹਿੰਦਾ ਚੱਕ ਲਾ ਓਏ ਕਿੰਨੇ ਲੈਣੇ ਨੇ ਆਈਆਂ ਨਾ ਹੁੰਦਾ ਦੀ ਜੱਤਰੇ ਪੈਸੇ ਤੂੰ ਟੁਕੜੀ ਲਿਆ ਦੂਗਾ ਓਏ ਬੱਕਰਾ ਟੇਕ ਮੱਥਾ ਚੱਲ ਬਾਬਾ ਪਾਏ ਹੋਣਾ ਪੁੱਛਣ ਵਾਸਤੇ ਹੋਣਾ ਘਰ 'ਚ ਨਾ ਹੋਵੇ ਅਵਤਾਰ ਕਾਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ ਅਵਤਾਰ ਕਿਹਦਾ ਨਵਾ ਮਾਤਾ ਐ ਮਾਤਾ ਕਿੱਥੋਂ ਐ ਮਾਤਾ ਮਾਤਾ ਛੋਟੇ ਟੱਲ ਕੋਣ ਰਹਿੰਦਾ ਐ ਮਾਤਾ ਛੋਟਾ ਬ੍ਰਦਰ ਰਹਿੰਦਾ ਸੋ ਜਿਨ੍ਹਾਂ ਦੇ ਅਵਤਾਰ ਹੋਵੇ ਉਹਨਾਂ ਦੇ ਪਰਿਵਾਰ 'ਚ ਕੋਈ ਕੈਂਸਰ ਨਾਲ ਮਰ ਗਿਆ ਹੋਵੇ ਬਾਕੀ ਬੈਨੋ ਇਹ ਤਾਂ ਨਸ਼ਾ ਨਹੀਂ ਦਿੱਤੀ ਆ ਅਵਸਾਰ ਹੋਵੇ ਉਹਨਾਂ ਦੇ ਕੈਂਸਰ ਨਾਲ ਮਰ ਗਿਆ ਹੋਵੇ ਐ ਮਾਤਾ ਛੋਡੀ ਮਾਸੀ ਦੀ ਨੂੰਹ ਦੀ ਮਾਤਾ ਐ ਮਾਤਾ ਕੁੜੀ ਦੀ ਮਾਤਾ ਘਰ ਚਾਰ ਨੇ ਮਾਤਾ ਚਾਰ ਐ ਮਾਤਾ ਇਹ ਵੀ ਚਾਰ ਬੋਲਦੇ ਨੇ ਮਾਤਾ ਪਰਦੇ ਦੀ ਵੀ ਗੱਲ ਹੁੰਦੀ ਆ ਚੱਲੀ ਬਾਬਾ ਮਾਤਾ ਇਹ ਕਿਰਪਾ ਹੋ ਜੇ ਬਣ ਜਾ ਮੇ ਮਾਤਾ ਪਰਲੇ ਘਰ ਚ ਕੌਣ ਰਹਿਣ ਲੱਗ ਗਿਆ ਮਾਤਾ ਜਿਹੜੀ ਚ ਤਿੰਨ ਕਮਰੇ ਬਣੇ ਹੋਏ ਤੇ ਛੋਡੇ ਘਰੇ ਮਾਇਆ ਦੱਸੀ ਦੀ ਨਿਕਲ ਹੀ ਨਹੀਂ ਮਾਤਾ ਐ ਮਾਤਾ ਇਹ ਕਿਰਪਾ ਹੋ ਜੇ ਮਾਤਾ ਦੋ ਕੰਮ ਪੁੱਛਣ ਆਈਆਂ ਜੇ ਕਿਰਪਾ ਹੋ ਜੇ ਸੰਗਤ ਨੂੰ ਲੱਡੂ ਵੜ ਦੇਂਗੇ ਮਾਤਾ ਮਾਤਾ ਦੱਸਾਂਗੇ ਬਖਸ਼ਮਾ ਜੀ ਬੋਸਾ ਅੱਲਾਹ ਤੇ ਚਰਨ ਚਰਨ ਕੀ ਦੀ ਕਰ ਦਿੱਤੀ ਮਾਤਾ माता मुंडे उपर पूछना ही माता जो ओका बन जाए उड़ती मैं आज मथा टेक दी माता माता मैं बन अकलार ने घर उपर दया होर उपरण होना ਮੁੰਡਾ ਟੱਲਾ ਰਹਿੰਦਾ ਹੋਵੇ ਟੀਵੀ ਦੀ ਬਿਮਾਰੀ ਹੋ ਗਈ ਹੋਵੇ ਪਹਿਲੀ ਗੱਲਾਂ ਦੇ ਕਾਣ ਹੋਣਾ ਪੁੱਛਣ ਵਾਸਤੇ ਹੁਣ ਟੀਵੀ ਦੀ ਬਿਮਾਰੀ ਹੋ ਗਈ ਹੋਵੇ ਕਾਣ ਪਾਏ ਹੋਣਾ ਪੁੱਛਣ ਵਾਸਤੇ ਹੁਣ ਕਿੱਥੋਂ ਆਇਆ ਫਕਰਾ ਬੜੇ ਹੋਜੇ ਫਕਰੇ ਕਿੱਥੋਂ ਆਇਆ ਫਕਰਾ ਵਰਜਿਤੋਂ ਆਇਆ ਪਹਿਲੀ ਗੱਲ ਆ ਟੱਲਾ ਕੌਣ ਰਹਿੰਦਾ ਫਕਰਾ ਤੂੰ ਰਹੇ ਨਾ ਫਕਰਾ ਤੀਵੀਦੀ ਬਿਮਾਰੀ ਕਿਨੂੰ ਹੋ ਗਈ ਤੈਨੂੰ ਹੋ ਗਈ ਫਕਰਾ ਤੁਹਾਡੇ ਦੋ ਵਿਆਹ ਕਿਦੇ ਹੋਏ ਤੇ ਤੁਹਾਡੇ ਦੋ ਵਿਆਹ ਕਿਦੇ ਹੋਏ ਮੰਗਣਾ ਹੋ ਗਿਆ ਛੁੱਟ ਗਿਆ ਹੋਵੇ ਦੁਬਾਰੇ ਹੋ ਗਿਆ ਹੋਵੇ ਕੌਣ ਸੀ ਪਰ ਪਿਆਰ ਤੁਹਾਡੇ ਆਉਤ ਮਰ ਗਿਆ ਸੀ ਉਹ ਕੌਣ ਸੀ ਬੱਕਰਾ ਐ ਬੱਕਰਾ ਕਵਾਰਾ ਮਰ ਗਿਆ ਹੋਵੇ ਕੌਣ ਸੀ ਦਾ ਬੋਲਦਾ ਬੱਕਰਾ ਜ਼ਮੀਨ ਦਾ ਜਾਂ ਘਰ ਦਾ ਹਿੱਸਾ ਕਿਹਨੂੰ ਮਿਲਿਆ ਸੀ ਇੱਕ ਵਾਰ ਇਹਦਾ ਇਹਦੇ ਵਿੱਚ ਤਾਂ ਬੋਲਦਾ ਬੱਕਰਾ ਤੇ ਲਾ ਤੂਰੇ ਨਾ ਬੱਕਰਾ ਟੀਵੀ ਤੇਨੂੰ ਹੋ ਗਈ ਫਰ ਜਿਹੜਾ ਉਹ ਬੱਚ ਬੜਿਆ ਹੋਇਆ ਬੱਕਰਾ ਉਹਦੇ ਇੱਕ ਅਗੇ ਲਾ ਕੱਪੜੇ ਦੇ ਦੇਗਾ ਕਹ ਮੈਂ ਤੇਰੇ ਦੇਉਂਗਾ ਕੱਪੜੇ ਮੈਨੂੰ ਠੀਕ ਕਰ ਦੇ ਇੱਥੋਂ ਐ ਕਿਹਨੂੰ ਹੁੰਦਾ ਜਿਵੇਂ ਅੰਦਰੋਂ ਕਿਸੇ ਨੇ ਕੁਝ ਖਿੱਚ ਲਿਆ ਜਾਂ ਹੁੰਦਾ ਤੁਹਾਨੂੰ ਬੱਕਰਾ ਕਹ ਬਾਬੇ ਕਰਦੇ ਠੀਕ ਐ ਮੈਂ ਤੇਰੇ ਇੱਕ ਗਿਲਾ ਕੱਪੜੇ ਦੇ ਦੂ ਮੁੜ ਕੇ ਮੈਂ ਦੰਦਾ ਨਹੀਂ ਤੱਲੀ ਮੰਗੂ ਸੈੱਟ ਹੋ ਜਾਏਗਾ ਓਏ ਬੱਕਰਾ ਆ ਚੱਕਰਾ ਕਿਸੇ ਦਾ ਕਰਿਆ ਨਹੀਂ ਕਿਸੇ ਦਾ ਕਰਾਇਆ ਨਹੀਂ ਬੱਕਰਾ ਐਨੀ ਘਟੁੰਜਾ ਬਸ ਆ ਦੇ ਦੇ ਤੱਲੀ ਮੰਗੂ ਸੈੱਟ ਹੋ ਜਾਏਗਾ ਜੇ ਨਾ ਹੋਇਆ ਤਾਂ ਫਕੀਰ ਨਾ ਕਿਓ ਬੱਕਰਾ ਤੇ ਇੱਕ ਮਸਤਾ ਚੱਲੀ ਬਾਬਾ ਜੇ ਬਾਬਾ